ਚਰਚਾਵਾਂ ਚੱਲ ਗਈਆਂ ਕਿ ਜਥੇਦਾਰੀਆਂ ਬਦਲੀਆਂ ਜਾ ਸਕਦੀਆਂ, ਚਰਚਾਵਾਂ ਚੱਲ ਗਈਆਂ ਕਿ ਜਥੇਦਾਰੀਆਂ ਵੰਡੀਆਂ ਜਾ ਸਕਦੀਆਂ ਨੇ। ਇਹ ਚਰਚਾਵਾਂ ਚੱਲ ਗਈਆਂ ਕਿ ਜਥੇਦਾਰ ਦੀ ਕੁਰਸੀ ਜਲਦ ਖਾਲੀ ਹੋ ਸਕਦੀ ਹੈ। ਇਹ ਚਰਚਾਵਾਂ ਚੱਲ ਗਈਆਂ ਕਿ ਜਥੇਦਾਰ ਦੀ ਕੁਰਸੀ ਉੱਤੇ ਇੱਕ ਨਵਾਂ ਚਿਹਰਾ ਬੈਠ ਸਕਦਾ ਹੈ। ਸ਼੍ਰੀ AkalTakht ਸਾਹਿਬ ਦੇ ਜਥੇਦਾਰ ਦੀ ਕੁਰਸੀ ਦੀ ਚਰਚਾ ਸ਼ੁਰੂ ਹੋ ਗਈ ਹੈ। ਤਖਤ ਸ੍ਰੀ ਦਮਦਮਾ ਸਾਹਿਬ ਦੀ ਕੁਰਸੀ ਦੀ ਚਰਚਾ ਹੋ ਗਈ ਹੈ, ਉਸ ਤਖਤ ਦੀ ਚਰਚਾ ਹੋ ਗਈ ਹੈ। ਕੌਣ ਇਹਨਾਂ ਤਖਤਾਂ ਦੇ ਉੱਤੇ ਬੈਠੇਗਾ, ਕਿਹਨੂੰ ਜਥੇਦਾਰ ਲਾਇਆ ਜਾਵੇਗਾ, ਇਹ ਚਰਚਾਵਾਂ ਹੁਣ ਸ਼ੁਰੂ ਹੋ ਗਈਆਂ। ਕਿ ਗਿਆਨੀ ਰਘਬੀਰ ਸਿੰਘ ਨੂੰ ਲਾਇਆ ਜਾ ਰਿਹਾ? ਸਵਾਲ ਪੈਦਾ ਹੁੰਦਾ। ਜ਼ਾਹਿਰ ਤੌਰ ਤੇ ਜੇ ਇਹ ਚਰਚਾਵਾਂ ਚੱਲਦੀਆਂ ਤੇ ਸਵਾਲ ਉੱਠੇਗਾ ਕਿ ਕੀ ਗਿਆਨੀ ਰਘਬੀਰ ਸਿੰਘ ਨੂੰ ਲਾਇਆ ਜਾ ਰਿਹਾ, ਕਿ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਜਿਹੜੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ, ਉਹਨਾਂ ਦੀ ਥਾਂ ਦੇ ਉੱਤੇ ਕੋਈ ਨਵਾਂ ਜਥੇਦਾਰ ਆ ਰਿਹਾ? ਹਾਲਾਂਕਿ ਕਾਰਜਕਾਰੀ ਚਾਰਜ ਤਾਂ ਮੁੱਖ ਸੇਵਾਦਾਰ ਨੂੰ, ਮੁੱਖ ਗ੍ਰੰਥੀ ਨੂੰ ਸੌਂਪਿਆ ਹੋਇਆ ਸੀ, ਪਰ ਇਹਦੇ ਬਾਵਜੂਦ ਕੀ ਹੁਣ ਤਬਦੀਲੀ ਹੋਣ ਵਾਲੀ ਹੈ? ਲੰਘੇ ਦਿਨੀ ਹੋਇਆ ਵੀ ਬਹੁਤ ਕੁਝ ਹੈ। ਗਿਆਨੀ ਰਘਬੀਰ ਸਿੰਘ ਦੇ ਵੱਲੋਂ ਵੀ ਬਹੁਤ ਸਾਰੀਆਂ ਸਟੇਟਮੈਂਟਸ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ, ਉਹ ਭਾਵੇਂ ਲਿਖਤੀ ਹੋਣ ਭਾਵੇਂ ਉਹ ਜ਼ੁਬਾਨੀ ਹੋਣ। ਲਿਖਤੀ ਤੌਰ ਦੇ ਉੱਤੇ ਉਹਨਾਂ ਨੇ ਆਪਣਾ ਸਪਸ਼ਟੀਕਰਨ ਸਾਂਝਾ ਕਰ ਦਿੱਤਾ ਸੀ ਕਿ ਉਹ ਇਹਨਾਂ ਮਸਲਿਆਂ ਨੂੰ ਕਿਸ ਤਰ੍ਹਾਂ ਦੇਖ ਰਹੇ ਨੇ ਜਾਂ ਉਹਨਾਂ ਦਾ ਨਜ਼ਰੀਆ ਕੀ ਹੈ। ਉਸ ਤੋਂ ਬਾਅਦ ਉਹਨਾਂ ਨੇ ਜ਼ੁਬਾਨੀ ਤੌਰ ਦੇ ਉੱਤੇ ਵੀ ਗੱਲਬਾਤ ਕੀਤੀ ਜਦੋਂ harjindersinghdhami ਹੁਣੀ ਅਸਤੀਫਾ ਦੇ ਦਿੰਦੇ ਨੇ। ਇਹੋ ਜਿਹੀ ਸਥਿਤੀ ਦੇ ਵਿੱਚ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ ਇੱਕ ਸਟੇਟਮੈਂਟ ਤਾਂ ਕਲੀਅਰ ਹੋ ਗਈ ਕਿ ਸ਼ਾਇਦ ਇਸ ਵੇਲੇ ਉਹ ਇੱਕ ਪਾਸੇ ਖੜ ਗਏ ਨੇ, ਇਹ ਸਾਰੀਆਂ ਚੀਜ਼ਾਂ ਤੋਂ ਇੱਕ ਪਾਸੇ ਖੜ ਗਏ ਨੇ ਔਰ ਉਹ ਹੁਣ ਆਪਣੇ ਪੱਧਰ ਦੇ ਉੱਤੇ ਗੱਲ ਕਰਦੇ ਜਾਂ ਸਮਝਦੇ ਨਜ਼ਰ ਆ ਰਹੇ ਆ। ਪਰ ਉਹਦੇ ਦਰਮਿਆਨ ਹੁਣ ਇੱਕ ਹੋਰ ਚਰਚਾ ਸ਼ੁਰੂ ਹੋਈ ਹੈ ਕਿ ਤਖਤ ਸ੍ਰੀ ਦਮਦਮਾ ਸਾਹਿਬ ਦੀ ਜ਼ਿੰਮੇਵਾਰੀ ਜਿਹੜੀ ਹੈ ਬਤੌਰ ਜਥੇਦਾਰ ਗਿਆਨੀ ਰਣਜੀਤ ਸਿੰਘ ਗੌਹਰ ਸਾਂਭ ਸਕਦੇ ਨੇ। ਹੁਣ ਇਹਦੇ 'ਚ ਸੱਚਾਈ ਕਿੰਨੀ ਹੈ ਇਹ ਤਾਂ ਵਕਤ ਆਉਣ ਤੇ ਹੀ ਸਮਝ ਆਵੇਗਾ, ਪਰ ਇੱਕ ਚਰਚਾ ਜਿਹੜੀ ਜ਼ਰੂਰ ਸ਼ੁਰੂ ਹੋ ਗਈ। ਸੀਨੀਅਰ ਪੱਤਰਕਾਰ ਇਸ ਗੱਲ ਦਾ ਗਾਹੇ ਬਗਾਹੇ ਦਾਅਵਾ ਕਰਦੇ ਨਜ਼ਰ ਆ ਰਹੇ ਹੈ ਔਰ ਐ ਪ੍ਰਤੀਤ ਹੋ ਰਿਹਾ ਕਿ ਵੱਡਾ ਫੇਰ ਬਦਲ ਹੋਣ ਜਾ ਰਿਹਾ। ਹੋਵੇਗਾ ਨਹੀਂ ਹੋਵੇਗਾ ਇਹ ਸਮੇਂ ਦੀ ਗਰਭ ਦੇ ਵਿੱਚ ਹੈ। ਪਰ ਦੂਜੇ ਪਾਸੇ AkalTakht ਸਾਹਿਬ ਇੱਕ ਅਜਿਹਾ ਤਖਤ ਜਿਹੜਾ ਸਿੱਖਾਂ ਲਈ ਸਿਰਮੌਰ ਹੈ, ਉਂਝ ਤਾਂ ਸਾਰੇ ਤਖਤ ਸਿਰਮੌਰ ਨੇ, ਪਰ ਸ਼੍ਰੀ AkalTakht ਸਾਹਿਬ ਜਿਹੜੇ ਨੇ ਉਹਨਾਂ ਦੇ ਉੱਤੇ ਉਹਨਾਂ ਦੀ ਜਥੇਦਾਰੀ ਜਿਹੜੀ ਹੈ ਉਹ ਕੌਣ ਸਾਂਭੇਗਾ? ਉਹ ਸ਼੍ਰੀ AkalTakht ਸਾਹਿਬ ਦੇ ਜਥੇਦਾਰ ਜਿਹੜੇ ਉਹ ਕੌਣ ਹੋਣਗੇ? ਅਜੇ ਤੱਕ ਤਾਂ ਗਿਆਨੀ ਰਘਬੀਰ ਸਿੰਘ ਨੇ, ਹਾਲਾਂਕਿ ਹੁਣ ਬੇਹੱਦ ਚੁੱਪ ਹੋ ਗਏ ਨੇ, ਪਰ ਚਰਚਾਵਾਂ ਕਹਿ ਰਹੀਆਂ ਨੇ ਕਿ ਉਹਨਾਂ ਨੂੰ ਵੀ ਬਦਲਣ ਦੀ ਤਿਆਰੀ ਹੋ ਰਹੀ ਹੈ। ਚਰਚਾਵਾਂ ਕਹਿ ਰਹੀਆਂ ਨੇ, ਸੀਨੀਅਰ ਪੱਤਰਕਾਰ ਕਹਿ ਰਹੇ ਨੇ ਕਿ ਕਿਤੇ ਇੱਦਾਂ ਦੀ ਵੀ ਹਿਲਜੁਲ ਹੁੰਦੀ ਮਹਿਸੂਸ ਹੋਣ ਲੱਗੀ ਹੈ ਕਿ ਕੁਝ ਹੋਣ ਵਾਲਾ ਆ। ਬੜਾ ਸੰਨਾਟਾ ਜਿਹਾ ਹੋ ਗਿਆ, ਬੜੀ ਚੁੱਪ ਜਿਹੀ ਹੋ ਗਈ, ਐਂ ਲੱਗਦਾ ਕਿ ਕੁਝ ਹੋਣ ਵਾਲਾ। ਇੱਕਦਮ ਹੀ ਸੈਲਾਬ ਆਇਆ, ਇੱਕਦਮ ਹੀ ਗੱਲਾਂ ਕਹੀਆਂ ਗਈਆਂ, ਇੱਕਦਮ ਹੀ ਬਿਆਨ ਦਿੱਤੇ ਗਏ ਤੇ ਉਸ ਤੋਂ ਬਾਅਦ ਇੱਕ ਸੰਨਾਟਾ ਜਿਹਾ ਛਾ ਚੁੱਕਿਆ।
ਐਂ ਲੱਗਦਾ ਕਿ ਕੋਈ ਬਦਲ ਆਉਣ ਵਾਲਾ। ਹੁਣ ਸੀਨੀਅਰ ਪੱਤਰਕਾਰ ਇਹ ਵੀ ਦਾਅਵਾ ਕਰਦੇ ਆ ਕਿ ਸ੍ਰੀ AkalTakht ਸਾਹਿਬ ਦੀ ਜਿਹੜੀ ਜਥੇਦਾਰੀ ਹੈ ਉਹ ਵੀ ਬਦਲਣ ਵਾਲੀ ਹੈ, ਪਰ ਕੌਣ ਹੈ, ਕਿਹਨੂੰ ਇਹ ਜਥੇਦਾਰੀ ਦਿੱਤੀ ਜਾਵੇਗੀ ਜੇ ਬਦਲਦੀ ਹੈ ਤਾਂ। ਹੁਣ ਉਹਨਾਂ ਹੀ ਚਰਚਾਵਾਂ ਦੇ ਵਿੱਚ ਇੱਕ ਨਾਮ ਉੱਭਰ ਕੇ ਸਾਹਮਣੇ ਆ ਰਿਹਾ ਹੈ, ਗਿਆਨੀ ਗੁਰਬਖਸ਼ ਸਿੰਘ ਗੁਲਸ਼ਨ। ਗਿਆਨੀ ਗੁਰਬਖਸ਼ ਸਿੰਘ ਗੁਲਸ਼ਨ ਜਿਹੜੇ ਨੇ ਉਹ ਉੱਘੇ ਸਿੱਖ ਵਿਦਵਾਨ ਨੇ, ਕਿਤਾਬਾਂ ਲਿਖਦੇ ਰਹਿੰਦੇ ਨੇ, ਲਿਖੀਆਂ ਨੇ, ਬੇਹੱਦ ਮਕਬੂਲ ਕਿਤਾਬਾਂ ਉਹਨਾਂ ਨੇ ਲਿਖੀਆਂ ਨੇ ਸਿੱਖ ਪੰਥ ਦੇ ਮੁਤਲਕ, ਔਰ ਕਥਾਵਾਚਕ ਵੀ ਨੇ, ਇੱਕ ਉੱਘੇ ਕਥਾਵਾਚਕ ਨੇ। ਸੀਨੀਅਰ ਪੱਤਰਕਾਰ ਇਹ ਵੀ ਦਾਅਵਾ ਕਰਦੇ ਨੇ ਕਿ ਇੱਕ ਸਮੇਂ ਪਹਿਲਾਂ ਵੀ ਇੱਦਾਂ ਦਾ ਆਇਆ ਸੀ ਜਦੋਂ ਗੁਰਬਖਸ਼ ਸਿੰਘ ਗੁਲਸ਼ਨ ਜਿਹੜੇ ਨੇ ਉਹ ਜਥੇਦਾਰ ਬਣਨਾ ਚਾਹੁੰਦੇ ਸੀ। ਹਾਲਾਂਕਿ ਪੱਤਰਕਾਰਾਂ ਦਾ ਦਾਅਵਾ ਆ, ਸੀਨੀਅਰ ਪੱਤਰਕਾਰਾਂ ਦਾ ਦਾਅਵਾ, ਇਹਦੇ ਵਿੱਚ ਇੱਕ ਸਿੱਧੀ ਗੱਲ ਨਹੀਂ ਕਹੀ ਜਾ ਸਕਦੀ। ਹੋ ਸਕਦਾ ਕਿ ਉਹਨਾਂ ਦੀ ਨਾ ਇੰਟੈਂਸ਼ਨ ਉੱਦਾਂ ਦੀ ਹੋਵੇ, ਹੋ ਸਕਦਾ ਕਿ ਪੱਤਰਕਾਰਾਂ ਨੇ ਅਜ਼ਿਊਮ ਕਰ ਲਿਆ ਹੋਵੇ, ਪਰ ਅਜੇ ਵੀ ਹਾਲਾਤ ਉਹੀ ਨੇ। ਹੋ ਸਕਦਾ ਕਿ ਸਾਰੀ ਅਜ਼ੰਪਸ਼ਨ ਹੋਵੇ ਕਿ ਤਬਦੀਲੀ ਹੋਣ ਵਾਲੀ ਹੈ, ਹੋ ਸਕਦਾ ਕਿ ਅਜ਼ੰਪਸ਼ਨ ਨਾ ਹੋਵੇ, ਦਰਅਸਲ ਤਬਦੀਲੀ ਹੋਣ ਵਾਲੀ ਹੋਵੇ। ਬਹੁਤ ਕੁਝ ਸਿਆਸੀ ਸਫਾਂ ਦੇ ਵਿੱਚ ਚੱਲਦਾ ਹੈ, ਬੜੇ ਤਰੀਕਿਆਂ ਦੇ ਨਾਲ ਚੱਲਦਾ ਹੈ। ਕਈ ਵਾਰੀ ਕਿਸੇ ਤਰ੍ਹਾਂ ਦੀ ਹਵਾ ਆਪ ਵੀ ਇਜਾਦ ਕਰ ਦਿੱਤੀ ਜਾਂਦੀ ਹੈ, ਛੱਡ ਦਿੱਤੀ ਜਾਂਦੀ ਹੈ ਪ੍ਰਤੀਕਰਮ ਦੇਖਣ ਦੇ ਵਾਸਤੇ। ਹੁਣ ਦੇਖਣ ਦੀ ਗੱਲ ਹੈ ਕਿ ਅਸਲ ਦੇ ਵਿੱਚ ਇਹ ਚਰਚਾ ਹੈ ਕੀ, ਔਰ ਇਹ ਕੀ ਇਸ ਚਰਚਾ ਦੇ ਅਨੁਕੂਲ ਕੁਝ ਹੁੰਦਾ ਜਾਂ ਫਿਰ ਇਸ ਤੋਂ ਵਿਪਰੀਤ ਵੇਖਣ ਨੂੰ ਕੁਝ ਮਿਲਦਾ ਹੈ। ਸਮੇਂ ਦੀ ਗਰਭ ਦੇ ਵਿੱਚ ਉਹ ਸਾਰੇ ਅੰਕੜੇ, ਉਹ ਸਾਰੀਆਂ ਚਰਚਾਵਾਂ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi।